ਤੂੰ ਤਾਂ ਨਾ ਬਸ ਚੁੱਪ ਹੀ ਕਰ ਜਾ। ਤੈਨੂੰ ਤਾਂ ਫ੍ਰੀ ਦੀ ਕੰਮ ਵਾਲੀ ਚਾਹੀਦੀ ਹੈ ਜਿਹੜੀ ਸਾਰੇ ਘਰ ਦਾ ਕੰਮ ਕਰੇ। ਤੇ ਮੰਮੀ ਮੇਰੀ ਗੱਲ ਸੁਣੋ, ਜਦੋਂ ਮੈਂ ਵਿਆਹੀ ਆਈ ਸੀ ਮੈਨੂੰ ਤਾਂ ਤੁਸੀਂ ਦੂਜੇ ਦਿਨ ਹੀ ਕਹਿ ਦਿੱਤਾ ਸੀ ਕਿ ਪੂਜਾ ਜੀ ਅੱਜ ਤੋਂ ਘਰ ਦੀ ਸਾਰੀ ਜ਼ਿੰਮੇਵਾਰੀ। ਵੇਖਾਂ ਕਿੱਦਾਂ ਸੁੱਤੀ ਪਈ ਹੈ ਮਹਾਰਾਣੀ। ਹੈਗਾ ਇਹਨੂੰ ਕੋਈ ਘਰ ਦਾ ਫਿਕਰ, ਕੋਈ ਕੰਮ ਕਾਰ ਦੀ ਟੈਨਸ਼ਨ ਕਿ ਬੰਦਾ ਉੱਠ ਕੇ ਕੋਈ ਰਸੋਈ 'ਚ ਹੀ ਕੰਮ ਕਰ ਲਵੇ ਜਾਂ ਘਰ ਦਾ ਕੋਈ ਹੋਰ ਹੀ ਕੰਮ ਕਰ ਲਵੇ। ਕਿੱਦਾਂ ਸੁੱਤੀ ਪਈ ਹੈ। ਐਵੇਂ ਅੱਜ ਮੈਂ ਵੀ ਫੈਸਲਾ ਕਰ ਹੀ ਲੈਣਾ। ਹਾਏ ਹਾਏ ਕਿੰਨੀ ਗਰਮੀ ਹੈ ਰਸੋਈ ਵਿੱਚ। ਹੈ ਕੋਈ ਇਹਨੂੰ ਕਿ ਉੱਠ ਕੇ ਬਾਹਰ ਆ ਜਾਵਾਂ? ਮੈਂ ਵੀ ਕਿਉਂ ਕਰਾਂ ਸਾਰਾ ਕੰਮ? ਅੱਜ ਮੈਂ ਵੀ ਕੋਈ ਕੰਮ ਨਹੀਂ ਕਰਨਾ ਹੈਗਾ, ਮੈਂ ਵੀ ਨਾਸ਼ਤਾ ਨਹੀਂ ਬਣਾਉਣਾ। ਮੈਂ ਕੋਈ ਕੰਮ ਵਾਲੀ ਆ? ਘਰ ਦਾ ਸਾਰਾ ਖਲੇਰਾ ਵੀ ਮੈਂ ਸਾਂਭਾਂ, ਰਸੋਈ ਦਾ ਕੰਮ ਵੀ ਮੈਂ ਕਰਾਂ। ਮੈਂ ਵੀ ਕੁਛ ਨਹੀਂ ਕਰਨਾ, ਜੋ ਪਿਆ ਪਿਆ ਰਵੇ ਉੱਥੇ।
ਲੈ ਦੀਦੀ, ਤੁਸੀਂ ਇੱਥੇ ਖੜੇ ਜੇ? ਮੈਂ ਨਾ ਆਉਣ ਹੀ ਲੱਗੀ, ਸੋਰੀ ਮੈਂ ਨਾ ਥੋੜੀ ਜਿਹੀ ਲੇਟ ਹੋ ਗਈ, ਮੈਨੂੰ ਪਤਾ ਹੀ ਨਹੀਂ ਲੱਗਾ ਟਾਈਮ ਦਾ। ਤੇ ਮੇਰੀ ਗੱਲ ਸੁਣੋ, ਚਲੋ ਕਿਹੜਾ ਕੰਮ ਕਰਨਾ ਵਾ ਆਪਾਂ ਕਰ ਲਈਏ। ਤੇ ਜੇ ਮੈਨੂੰ ਦੱਸ ਦਿਓ, ਸਬਜ਼ੀ ਕੱਟਣੀ ਹੋਣੀ ਪੱਕਾ, ਕੱਟ ਲਾਂ ਮੈਂ ਫਿਰ?
ਕਰ ਲਾਂਗੀ ਮੈਂ ਆਪੇ।
ਇਹਨਾਂ ਨੂੰ ਕੀ ਹੋ ਗਿਆ? ਕੱਲ੍ਹ ਤੱਕ ਤੇ ਚੰਗੇ ਭਲੇ ਸੀਗੇ, ਅੱਜ ਕੀ ਹੋਇਆ?
ਮੰਮੀ।
ਹਾਂ, ਕੀ ਆ?
ਮੇਰੀ ਗੱਲ ਸੁਣੋ ਜਰਾ।
ਤੈਨੂੰ ਕੀ ਹੋਇਆ? ਬੜਾ ਗਰਮ ਬੋਲਣ ਡਈ ਆ।
ਤੇ ਗਰਮ ਹੀ ਬੋਲਣਾ ਹੈ, ਹੋਰ ਮੈਂ ਕੀ ਕਰਾਂ?
ਕਿਉਂ, ਕੀ ਹੋਇਆ? ਹੈਪੀ ਨੇ ਕੁਝ ਕਿਹਾ ਤੈਨੂੰ?
ਨਹੀਂ, ਇਹਨਾਂ ਨੇ ਤੇ ਕੁਛ ਨਹੀਂ ਕਿਹਾ। ਤੇ ਦੱਸਦੀ ਆ ਨਾ ਫੇਰ।
ਤੇ ਫੇਰ?
ਨਾ ਮੇਰੀ ਗੱਲ ਸੁਣੋ, ਇਹ ਸਾਰੇ ਘਰ ਦੀ ਜ਼ਿੰਮੇਵਾਰੀ ਮੇਰੀ ਹੋਈ ਆ।
ਤੇ ਪੁੱਤਰ, ਜਦੋਂ ਤੂੰ ਵੱਡੀ ਆ ਤੇ ਤੇਰੀ ਜ਼ਿੰਮੇਵਾਰੀ ਹੋਣੀ ਆ, ਹੋਰ ਮੇਰੀ ਥੋੜਾ ਹੋਣੀ ਆ।
ਵੱਡੀਆਂ ਤੇ ਇਹ ਥੋੜੀ ਕੋਈ ਗੱਲ ਹੈ ਕਿ ਸਾਰਾ ਘਰ ਦਾ ਕੰਮ ਮੈਂ ਹੀ ਕਰਾਂ, ਰਸੋਈ ਮੈਂ ਹੀ ਵੇਖਾਂ, ਸਭ ਕੁਝ ਮੈਂ ਹੀ ਕਰਾਂ। ਤੇ ਉਹ ਜਿਹੜੀ ਲਾਡਲੀ ਰੱਖੀ ਆ ਛੋਟੀ ਨੂੰ, ਤੇ ਉਹ ਜਦੋਂ ਮਰਜ਼ੀ ਉੱਠੇ।
ਮੇਰੀ ਗੱਲ ਸੁਣ ਪੂਜਾ, ਤੂੰ ਵੱਡੀ ਆ, ਤੂੰ ਸਮਝਦਾਰ ਆ। ਹਜੇ ਇਹਨੂੰ ਕਿੰਨਾ ਕੁ ਟਾਈਮ ਹੋਇਆ ਇਹਨੂੰ, ਆਪੇ ਹੌਲੀ ਹੌਲੀ ਸਮਝ ਜੂਗੀ ਨਾ। ਤੂੰ ਕਾਹਲੀ ਕਿਉਂ ਪੰਨੀ ਹੁੰਨੀ ਆ? ਤੈਨੂੰ ਮੈਂ ਕੱਲ ਵੀ ਸਮਝਾਇਆ ਸੀ ਕਿ ਐਵੇਂ ਕਾਹਲੀ ਨਾ ਪਿਆ ਕਰ।
ਮੈਂ ਕੋਈ ਕਾਹਲੀ ਨਹੀਂ ਪਈ, ਮੈਂ ਸਵੇਰ ਦੀ ਲੱਗੀ ਹੋਈ ਆ। ਰਸੋਈ ਵੀ ਵੇਖਣ ਗਈ, ਮੇਰੀ ਤਬੀਅਤ ਠੀਕ ਨਹੀਂ ਹੈਗੀ, ਮੇਰੇ ਕੋਲ ਨਹੀਂ ਕੰਮ ਅੱਜ ਜ਼ਿਆਦਾ ਹੁੰਦਾ ਪਿਆ।
ਪੂਜਾ, ਗੱਲ ਸਮਝਣ ਦੀ ਕੋਸ਼ਿਸ਼ ਕਰਿਆ ਕਰ, ਐਵੇਂ ਐਡੀ ਛੇਤੀ ਨਾ ਗਰਮ ਨਾ ਹੋ ਜਾਇਆ ਕਰ।
ਮੈਨੂੰ ਨਹੀਂ ਪਤਾ, ਤੁਸੀਂ ਨਾ ਬਸ ਅੱਜ ਫੈਸਲਾ ਕਰ ਹੀ ਦਿਓ।
ਕਾਹਦਾ ਫੈਸਲਾ ਕਰ ਦਵਾਂ?
ਨਾ ਹੁਣ ਕੀ ਹੋ ਗਿਆ ਵਾ? ਇੰਨਾ ਕਾਹਤੋਂ ਰੌਲਾ ਪਾਇਆ ਹੋਇਆ ਵਾ ਘਰ ਦੇ ਵਿੱਚ?
ਤੂੰ ਤੇ ਨਾ ਬਸ ਚੁੱਪ ਹੀ ਕਰ ਜਾ। ਤੈਨੂੰ ਤਾਂ ਫ੍ਰੀ ਦੀ ਕੰਮ ਵਾਲੀ ਚਾਹੀਦੀ ਹੈ ਜਿਹੜੀ ਸਾਰੇ ਘਰ ਦਾ ਕੰਮ ਕਰੇ। ਤੇ ਮੰਮੀ, ਮੇਰੀ ਗੱਲ ਸੁਣੋ, ਜਦੋਂ ਮੈਂ ਵਿਆਹੀ ਆਈ ਸੀ, ਮੈਨੂੰ ਤਾਂ ਤੁਸੀਂ ਦੂਜੇ ਦਿਨ ਹੀ ਕਹਿ ਦਿੱਤਾ ਸੀ ਕਿ ਪੂਜਾ ਜੀ, ਅੱਜ ਤੋਂ ਘਰ ਦੀ ਸਾਰੀ ਜ਼ਿੰਮੇਵਾਰੀ ਤੁਹਾਡੀ ਹੈ। ਨਹੀਂ ਹੁਣ ਇਹਦੇ ਵਾਰੀ ਤੁਹਾਡਾ ਮੂੰਹ ਸਿੱਤਾ ਗਿਆ ਵਾ, ਉਹਦੇ ਸਿਰ ਤੇ ਕੋਈ ਜ਼ਿੰਮੇਵਾਰੀ ਨਹੀਂ ਪਾਣੀ। ਤੇ ਨਾਲੇ ਅੱਗੇ ਤੇ ਗੋਲਡੀ ਬੜੀਆਂ ਗੱਲਾਂ ਕਰਦਾ ਹੁੰਦਾ ਸੀ ਕਿ ਇਸ ਤਰ੍ਹਾਂ ਨਹੀਂ ਹੋਏਗਾ, ਉਦਾਂ ਹੋਏਗਾ, ਭਾਬੀ ਏਦਾਂ ਨਹੀਂ ਕਰਨਾ, ਉਦਾਂ ਕਰਨਾ ਹੈ। ਤੇ ਹੁਣ ਆਪਣੀ ਵਹੁਟੀ ਨੂੰ ਨਹੀਂ ਸਮਝਾਇਆ ਜਾਂਦਾ ਉਹਨੂੰ?
ਬਸ ਕਰ ਜੋ ਹੁਣ, ਕਦੋਂ ਦੀ ਮੈਂ ਸੁਣੀ ਜਾਂਦੀ ਆ। ਤੁਸੀਂ ਹੈਗੇ ਕਿ ਕੀ ਕਹਿੰਦੇ ਚੁੱਪ ਹੋਣ ਦਾ ਨਾਮ ਹੀ ਨਹੀਂ ਲੈਂਦੇ ਕਿ ਜ- ਕੀ ਕਹਿੰਦੇ ਦਰਾਣੀ ਇਸ ਤਰ੍ਹਾਂ, ਦਰਾਣੀ ਇਸ ਤਰ੍ਹਾਂ। ਉਹ ਐਡੀ ਮਾੜੀ ਲੱਗਦੀ ਆ ਤੁਹਾਨੂੰ ਕੀ ਤੁਸੀਂ ਮੈਨੂੰ ਇਸ ਤਰ੍ਹਾਂ ਇਸ ਤਰ੍ਹਾਂ ਕਰੀ ਜਾਂਦੇ ਜੇ? ਉਹ ਥੋੜਾ ਜਿਹਾ ਇਹਨੂੰ ਵੀ ਸਮਝਾਓ। ਉਹ ਮੇਰੀ ਗੱਲ ਸੁਣ ਲਓ ਧਿਆਨ ਦੇ ਨਾਲ। ਮੈਂ ਹਜੇ ਥੋੜੀ ਦੇਰ ਹੀ ਹੋਇਆ ਨਾ ਮੈਨੂੰ ਵਿਆਹੀ ਆਈ ਨੂੰ, ਟਾਈਮ ਤੇ ਲੱਗਦਾ ਹੀ ਆ ਐਡਜਸਟ ਕਰਨ ਦੇ ਵਿੱਚ। ਕਿ ਨਾਲੇ ਮੇਰੀ ਗੱਲ ਸੁਣੋ, ਮੈਂ ਨਹੀਂ ਚਾਹੁੰਦੀ ਕਿ ਆਪਾਂ ਵੱਖਰੇ ਰਹੀਏ, ਰਲ ਮਿਲ ਕੇ ਰਹੀਏ। ਤੁਹਾਨੂੰ ਮੈਂ ਕੀ ਕਹਿ ਤਾ? ਤੁਹਾਡੇ ਤੇ ਕਿਹੜਾ ਬੰਬ ਦਾ ਗੋਲਾ ਸੁੱਟ ਦਿੱਤਾ? ਮੈਂ ਆਂਦੇ ਇਹੋ ਹੀ ਪੁੱਛਿਆ ਨਾ ਕਿ ਦੀਦੀ ਸੌਰੀ, ਗਲਤੀ ਹੋ ਗਈ ਆ, ਮੈਂ ਅੱਜ ਲੇਟ ਉੱਠੀ ਆ। ਇਹ ਸਮਝਾਓ ਇਹਨਾਂ ਨੂੰ, ਇਹ ਕਿਉਂ ਨਹੀਂ ਤੁਸੀਂ ਕਹਿੰਦੇ?
ਵੇਖੋ ਮੰਮੀ, ਕਿੱਡੀ ਕੈਂਚੀ ਵਾਂਗੂ ਇਹਦੀ ਜ਼ੁਬਾਨ ਚਲਦੀ ਪਈ ਹੈ। ਉਹ ਸੁਣੋ ਦਰਾਣੀ ਜੀ, ਇਹ ਤੁਹਾਡਾ ਪੇਕਾ ਘਰ ਨਹੀਂ ਹੈਗਾ, ਇਹ ਸਹੁਰਾ ਘਰ ਹੈਗਾ ਵੈ। ਇੱਥੇ ਕੈਂਚੀ ਵਾਂਗ ਜ਼ੁਬਾਨ ਚਲਾਉਣ ਨਾਲ ਨਹੀਂ, ਹੱਥ ਚਲਾਉਣ ਨਾਲ ਗੱਲ ਬਣਨੀ ਹੈ।
ਆ ਵੇਖ ਲਓ ਕਿਤਨਾ ਮੇਰੇ ਨਾਲ ਬੋਲਣ ਦੇ ਆ। ਮੈਂ ਕੋਈ ਇਤਨਾ ਬੋਲਣ ਦੀ ਇਹਨਾਂ ਦੇ ਨਾਲ?
ਹਾਂ ਹਾਂ, ਤੂੰ ਤੇ ਬੜੇ ਫੁੱਲ ਸੁੱਟਣ ਡਈ ਐ।
ਹਾਂ, ਫੁੱਲ ਕੀ ਸੁੱਟਣ ਆ, ਤੁਸੀਂ ਬੜਾ ਮੇਰੇ ਨਾਲ ਪਿਆਰ ਨਾਲ ਬੋਲੇ ਜੇ।
ਤੁਸੀਂ ਚੁੱਪ ਕਰੋ ਦੋਵੇਂ ਜਾਣੀਆਂ। ਕਿਤਨਾ ਤੁਸੀਂ ਘਰ ਨੂੰ ਜੰਗ ਦਾ ਮੈਦਾਨ ਬਣਾਤਾ ਹੈ। ਤੂੰ ਤੇ ਸਿਆਣੀ ਨਾ, ਤੂੰ ਤੇ ਸਮਝ ਕੇ ਰਹਿ ਨਾ। ਨਹੀਂ ਤੂੰ ਛੋਟੀ ਆ, ਤੂੰ ਵੀ ਚੁੱਪ ਕਰ ਜਾ, ਤੇਰੀ ਵੱਡੀ ਭੈਣ ਆ। ਮੇਰੀ ਗੱਲ ਸੁਣ ਲਓ, ਮੇਰੇ ਕੋਲ ਤੁਹਾਡੀ ਰੋਜ਼ ਦੀ ਕਿਚ ਕਿਚ ਨਾ ਇਹ ਨਹੀਂ ਬਰਦਾਸ਼ਤ ਹੁੰਦੀ ਮੇਰੇ ਕੋ। ਆਪਣਾ ਜੁੱਲੀ ਬਿਸਤਰਾ ਚੁੱਕੋ ਤੇ ਦੋਵੇਂ ਜਾਣੀਆਂ ਅੱਡ ਹੋਵੋ। ਚਲੋ, ਮੈਂ ਨਹੀਂ ਤੁਹਾਨੂੰ ਇਕੱਠੀਆਂ ਨੂੰ ਰੱਖਣਾ। ਮੈਂ ਤਾਂ ਚਾਹੁੰਦੀ ਸੀ ਕਿ ਤੁਸੀਂ ਮਿਲ ਕੇ ਰਵੋ, ਵਧੀਆ ਢੰਗ ਨਾਲ ਰਵੋ, ਰਿਸ਼ਤੇਦਾਰ ਭੈਣ ਭਰਾਵਾਂ ਨੂੰ ਲੋਕਾਂ ਚਾਰੀ ਵੀ ਪਤਾ ਲੱਗੇ ਕਿ ਦੋਵੇਂ ਦਰਾਣੀ ਜਠਾਣੀਆਂ ਬੜੀਆਂ ਵਧੀਆ ਮਿਲ ਜੁਲ ਕੇ ਰਹਿਣ ਡਈਆਂ। ਪਰ ਤੂੰ ਹੀ ਤੂੰ ਕਹੇਂਗੀ ਉਹ ਨਹੀਂ ਤੜਕੇ ਉੱਠਦੀ, ਉਹ ਸੋਚਦੀ ਹੈ ਕਿ ਮੈਂ ਕਿਉਂ ਕੰਮ ਕਰਾਂ, ਮੇਰਾ ਨਵਾਂ ਨਵਾਂ ਵਿਆਹ ਹੋਇਆ। ਮੇਰੀ ਗੱਲ ਸੁਣ ਪੂਜਾ, ਤੂੰ ਵੱਡੀ ਆ, ਤੂੰ ਸਿਆਣੀ ਆ, ਤੂੰ ਸਮਝਦਾਰ ਆ। ਤੈਨੂੰ ਚਾਹੀਦਾ ਹਜੇ ਉਹਦੇ ਵਿਆਹ ਨੂੰ ਥੋੜਾ ਟਾਈਮ ਹੋਇਆ, ਆਪੇ ਹੌਲੀ ਹੌਲੀ ਸਮਝਦਾਰੀ ਨਾਲ ਆਪੇ ਐਡਜਸਟਮੈਂਟ ਕਰ ਲੇਗੀ। ਪਰ ਨਾ, ਤੈਨੂੰ ਤਾਂ ਕਾਹਲੀ ਪਈ ਆ। ਹੱਥ ਜੋੜੇ ਭੈਣਾ, ਆ ਰੋਜ਼ ਦੇ ਆਂਢ ਗੁਆਂਢ 'ਚ ਮੈਂ ਮਹੱਲੇਦਾਰੀ 'ਚ ਰਹਿਣ ਡਈ, ਮੈਂ ਕਿਤੇ ਜੰਗਲਾਂ 'ਚ ਥੋੜਾ ਰਹਿਣ ਡਈ ਆ। ਜਿੰਨਾ ਤੁਸੀਂ ਰੋਲਾ ਪਾਉਂਦੀਆਂ ਜੇ, ਆਂਢ ਗੁਆਂਢ ਸੁਣਦਾ ਹੋਊਗਾ ਤੇ ਕੀ ਕਹਿੰਦਾ ਹੋਊਗਾ ਕਿ ਇਹਨਾਂ ਦੇ ਘਰ ਪਹਿਲਾਂ ਕਦੀ ਆਵਾਜ਼ ਨਹੀਂ ਸੀ ਆਂਦੀ, ਹੁਣ ਨਿੱਤ ਇਹਨਾਂ ਦੇ ਘਰੋਂ ਆਵਾਜ਼ਾਂ ਆਉਂਦੀਆਂ ਹੈਗੀਆਂ। ਕੁਝ ਆਪਣੇ ਆਪ ਸ਼ਰਮ ਨੂੰ ਹੱਥ ਮਾਰਿਆ ਕਰੋ ਦੋਵੇਂ ਜਾਣੀਆਂ। ਤੂੰ ਵੀ ਮੇਰੀ ਗੱਲ ਸੁਣ ਲੈ, ਨਹੀਂ ਹੈਪੀ ਨੂੰ ਫੋਨ ਕਰ ਦੇ, ਮੈਂ ਰਾਤੀ ਤੁਹਾਨੂੰ ਰੋਟੀ ਇੱਥੇ ਨਹੀਂ ਜੇ ਬਣਾਉਣ ਦੇਣੀ। ਆਪਣਾ ਬੋਰੀ ਬਿਸਤਰਾ ਚੁੱਕ ਤੇ ਉੱਪਰ ਵਾਲੀ ਮੰਜ਼ਲ ਤੇ ਅੱਡ ਹੋ ਜਾ। ਜੇ ਇੱਥੇ ਅੱਡ ਹੋਣਾ ਇੱਥੇ ਹੋ ਜਾ, ਨਹੀਂ ਤਾਂ ਘਰੋਂ ਬਾਹਰ ਅੱਡ ਹੋ। ਤੂੰ ਵੀ ਗੱਲ ਸੁਣਨੀ, ਆਪਣੇ ਘਰ ਵਾਲੇ ਨੂੰ ਫੋਨ ਕਰ ਕਿ ਸਮਾਨ ਲੈ ਕੇ ਆਵੇ ਰੋ। ਮੈਂ ਰੋਟੀ ਕਹਿ ਤਾਂ ਨਹੀਂ ਬਣਾਉਣ ਦੇਣੀ ਤੇ ਨਹੀਂ ਬਣਾਉਣ ਦੇਣੀ। ਲੜੋ ਮਰੋ ਹੁਣ ਜਿੰਨਾ ਮਰਜ਼ੀ ਜਾ ਕੇ। ਮੇਰੇ ਘਰ ਦਾ ਕੀ ਹਾਲ ਕੀਤਾ ਦੋਵਾਂ ਜਾਣੀਆਂ ਨੇ। ਕਿਸ ਤਰ੍ਹਾਂ ਇਹਨਾਂ ਦੋਵਾਂ ਜਾਣੀਆਂ ਨੇ ਮੇਰੇ ਘਰ ਨੂੰ ਜੰਗ ਦਾ ਮੈਦਾਨ ਬਣਾਤਾ। ਮੈਂ ਕੀ ਸੋਚਿਆ ਸੀ, ਕੀ ਮੇਰੇ ਸੁਪਨੇ ਸੀ ਕਿ ਮੇਰੀਆਂ ਨੂੰਹਾਂ ਕਦੀ ਨਹੀਂ ਲੜਨਗੀਆਂ। ਇਹ ਤਾਂ ਹਜੇ ਚਾਰ ਦਿਨ ਨਹੀਂ ਹੋਏ, ਇਹਨਾਂ ਦੋਵਾਂ ਜਾਣੀਆਂ ਨੇ ਆਪਣੇ ਰੰਗ ਵਿਖਾਣੇ ਸ਼ੁਰੂ ਕਰ ਦਿੱਤੇ। ਜੋ ਵਾਹਿਗੁਰੂ ਨੂੰ ਮਨਜ਼ੂਰ ਹੋਏਗਾ, ਹੋਣਾ ਤੇ ਉਹੀ ਆ। ਮੇਰੀ ਸੋਚ ਨਹੀਂ ਕੁਝ ਕਰ ਸਕਦੇ।
ਚੰਗੀ ਰਹੀ ਆ ਹੁਣ?
ਮੈਂ ਕੀ ਚੰਗੀ ਰਹੀ ਆ? ਤੁਸੀਂ ਚੁੱਪ ਕਰ ਜਾਂਦੇ ਜੇ ਮੈਂ ਬੋਲਣ ਦੀ ਸੀਗੀ। ਤੁਹਾਡਾ ਵੀ ਤੇ ਪੂਰਾ ਵਾਰੀ ਦਾ ਵੱਟਾ ਲਾਣਾ ਬੜਾ ਜ਼ਰੂਰੀ ਸੀਗਾ ਕਿ ਹੁਣ ਕਿਰਨ ਨੇ ਕਹਿ ਦਿੱਤਾ ਵਾ, ਮੈਂ ਤੇ ਪੂਰਾ ਇੱਕ ਤੋਂ ਲੈ ਕੇ ਦਸ ਤੱਕ ਪੂਰਾ ਇਹਦਾ ਪੂਰਾ ਹੀ ਕਰ ਦੇਣਾ ਵਾ।
ਤੇ ਜੇ ਮੈਂ ਬੋਲ ਪਈ ਸੀ ਤੇ ਤੂੰ ਤਾਂ ਛੋਟੀ ਸੀ ਨਾ, ਤੂੰ ਕਿਹੜਾ ਚੁੱਪ ਰਹਿ ਗਈ ਐ? ਤੂੰ ਕਿਹੜਾ ਘੱਟ ਕੀਤੀ ਐ?
ਉਹ ਮੇਰੀ ਗੱਲ ਸੁਣੋ, ਉਹ ਉੱਠਣ ਦਾ ਹੀ ਇੰਨਾ ਰੌਲਾ ਸੀਗਾ ਨਾ, ਤੇ ਤੁਸੀਂ ਮੈਨੂੰ ਆ ਕੀ ਕਹਿੰਦੇ ਇਕੱਲਿਆਂ ਦੇ ਵਿੱਚ ਕਹਿ ਦਿੰਦੇ। ਉਹ ਤਾਂ ਤੁਸੀਂ ਮੂੰਹ ਬਣਾ ਕੇ ਇੱਥੇ ਆ ਗਏ ਤੇ ਮੰਮੀ ਨੂੰ ਸ਼ਿਕਾਇਤਾਂ ਲਾਉਣ ਲੱਗ ਪਏ ਜੇ ਬੱਚਿਆਂ ਵਾਂਗ। ਉੱਥੇ ਹੀ ਮੈਨੂੰ ਕਹਿ ਦਿੰਦੇ ਕਿ ਕਿਰਨ ਕੱਲ੍ਹ ਤੋਂ ਤੂੰ ਸਵੇਰੇ ਜਲਦੀ ਉੱਠ ਜਿਆ ਕਰ, ਮੈਨੂੰ ਦਿੱਕਤ ਹੁੰਦੀ ਆ ਕੰਮ ਕਰਨ ਲੱਗਿਆ, ਤੇ ਮੈਂ ਸਵੇਰੇ ਜਲਦੀ ਉੱਠ ਜਾਣਾ ਸੀਗਾ। ਮੈਨੂੰ ਕੀ ਪਤਾ ਸੀ ਇੱਥੇ ਤੇ ਰਾਈ ਦਾ ਪਹਾੜ ਬਣ ਚੁੱਕਾ ਹੋਇਆ ਵਾ। ਉਹ ਮੇਰੀ ਗੱਲ ਸੁਣੋ, ਥੋੜਾ ਬਹੁਤ ਐਡਜਸਟ ਕਰਨ 'ਚ ਟਾਈਮ ਤੇ ਮੈਨੂੰ ਲੱਗਣਾ ਹੀ ਆ ਨਾ। ਹਜੇ ਕਿਹੜਾ ਮੇਰੇ ਵਿਆਹ ਨੂੰ ਤੁਹਾਡੇ ਵਾਂਗੂ ਦਸ ਸਾਲ ਹੋ ਗਏ ਆ, ਹਜੇ ਮੇਰੇ ਵਿਆਹ ਨੂੰ ਛੇ ਸੱਤ ਮਹੀਨੇ ਹੀ ਹੋਏ ਆ। ਹੂੰ।
ਹੂੰ। ਵੈਸੇ ਕਿਰਨ, ਕਿਤੇ ਆਪਾਂ ਗਲਤੀ ਤੇ ਨਹੀਂ ਕਰ ਲਈ?
ਪਤਾ ਨਹੀਂ, ਹੋ ਸਕਦਾ ਆਪਾਂ ਗਲਤ ਵੀ ਹੋਈਏ। ਸਾਨੂੰ ਆਪਣੀ ਲੜਾਈ ਆਪਸ 'ਚ ਸੁਲਝਾ ਲੈਣੀ ਚਾਹੀਦੀ ਸੀ, ਮੰਮੀ ਤੱਕ ਲੋੜ ਹੀ ਨਹੀਂ ਸੀਗੀ। ਹੁਣ ਜੇ ਇਹਨਾਂ ਨੂੰ ਪਤਾ ਲੱਗੇਗਾ ਕਿ ਇਹ ਸਭ ਚੱਲਣ ਦਿਆ, ਜੇ ਮੰਮੀ ਨੇ ਫੋਨ ਕਰਤਾ ਕਿ ਤੁਸੀਂ ਵੱਖਰੇ ਹੋ ਜਾਓ, ਇਹ ਸਾਡੇ ਬਾਰੇ ਕੀ ਸੋਚਣਗੇ?
ਹਾਂ ਕਿਰਨ, ਮੈਨੂੰ ਵੀ ਲੱਗਦਾ ਕਿ ਮੈਂ ਸ਼ਾਇਦ ਕੋਈ ਗਲਤੀ ਕਰ ਲਈ ਹੈ। ਜੇ ਮੈਂ ਤੈਨੂੰ ਸਾਈਡ ਤੇ ਆਰਾਮ ਨਾਲ ਚੁੱਪ ਕਰਕੇ ਸਮਝਾ ਦਿੰਦੀ ਤੇ ਇੱਥੋਂ ਤੱਕ ਨੌਬਤ ਹੀ ਨਹੀਂ ਸੀ ਆਣੀ।
ਚੱਲੀਏ ਫਿਰ ਮੰਮੀ ਕੋ।
ਆ ਚਲਾ ਮੰਮੀ ਕੋਲ ਚੱਲੀਏ। ਮੰਮੀ, ਮੰਮੀ, ਮੈਨੂੰ ਨਾ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ। ਮੈਨੂੰ ਲੱਗਦਾ ਮੈਂ ਹੀ ਕੁਝ ਜ਼ਿਆਦਾ ਬੋਲ ਗਈ ਕਿਰਨ ਨੂੰ। ਮੈਨੂੰ ਨਾ ਇਹ ਮਸਲਾ ਚੁੱਪਚਾਪ ਸੁਲਝਾ ਲੈਣਾ ਚਾਹੀਦਾ ਸੀ। ਮੰਮੀ, ਮੈਂ ਤੇ ਭੁੱਲ ਹੀ ਗਈ ਸੀ ਕਿ ਕਿਰਨ ਨੂੰ ਤੇ ਹਲੇ ਕੁਝ ਹੀ ਮਹੀਨੇ ਹੋਏ ਆ, ਤੇ ਨਾਲੇ ਮੇਰੇ ਵਿਆਹ ਨੂੰ ਤੇ ਦਸ ਸਾਲ ਹੋ ਗਏ ਆ। ਮੈਨੂੰ ਵੀ ਆਖਰ ਇਸ ਘਰ 'ਚ ਪਹਿਲੇ ਪਹਿਲੇ ਆਂਦਿਆਂ ਕੁਛ ਟਾਈਮ ਤੇ ਲੱਗਾ ਹੀ ਸੀ ਨਾ ਐਡਜਸਟ ਹੋਣ ਨੂੰ, ਤੇ ਜੇ ਉਹਨੂੰ ਲੱਗ ਜਾਏਗਾ ਤੇ ਫਿਰ ਕੀ ਹੋ ਗਿਆ? ਮੈਨੂੰ ਲੱਗਦਾ ਸ਼ਾਇਦ ਮੈਂ ਹੀ ਕੋਈ ਗਲਤੀ ਕਰ ਦਿੱਤੀ ਹੈ।
ਪੂਜਾ, ਵੇਖ, ਤੂੰ ਵੱਡੀ ਹੈਗੀ ਆ। ਵੱਡੀ ਹੋਣ ਦਾ ਇਹ ਮਤਲਬ ਨਹੀਂ ਹੈਗਾ ਕਿ ਤੂੰ ਤੇ ਰੋਅਬ ਪਾਵੇਂ, ਆਕੜ ਕੇ ਗੱਲ ਕਰੇ। ਕਿਰਨ, ਤੂੰ ਛੋਟੀ ਆ, ਤੈਨੂੰ ਵੀ ਨਹੀਂ ਚਾਹੀਦਾ ਕਿ ਤੂੰ ਜੋ ਤੇਰੇ ਮੂੰਹ ਚ ਆਂਦਾ ਤੂੰ ਬੋਲੀ ਜਾਵੇਂ। ਪੂਜਾ, ਤੁਸੀਂ ਦਰਾਣੀ ਜਠਾਣੀ ਜੇ, ਮੈਂ ਨਹੀਂ ਚਾਹੁੰਦੀ ਕਿ ਤੁਸੀਂ ਲੜੋ। ਤੁਸੀਂ ਸਹੇਲੀਆਂ ਬਣ ਕੇ ਰਵੋ, ਭੈਣਾਂ ਬਣ ਕੇ ਰਵੋ। ਮੇਰੇ ਨਾਲ ਦਿਲ ਦੀ ਗੱਲ ਬਾਅਦ ਚ ਕਰੋ, ਪਹਿਲਾਂ ਤੁਸੀਂ ਆਪਸ ਚ ਗੱਲ ਕਰੋ। ਜੇ ਕਿਤੇ ਦਰਾਣੀ ਜਠਾਣੀਆਂ ਦੀ ਇੱਕ ਵਾਰੀ ਲੜਾਈ ਹੋਣੀ ਸ਼ੁਰੂ ਹੋ ਜਾਏ ਨਾ ਧੀਓ, ਉਹ ਘਰ ਨਰਕ ਬਣ ਜਾਂਦਾ। ਇੱਥੋਂ ਤੱਕ ਹਾਲ ਹੋ ਜਾਂਦਾ ਘਰ ਦਾ ਕਿ ਨਾ ਤੇਰੇ ਬੱਚੇ ਉਹਨਾਂ ਨੂੰ ਬੁਲਾਣਗੇ, ਨਾ ਤੇਰੇ ਬੱਚੇ ਬੁਲਾਣਗੇ, ਤੇ ਵਿੱਚ ਪੀਸਿਆ ਕੌਣ ਜਾਂਦਾ? ਵੱਡੇ ਬੰਦੇ ਘਰ ਦੇ ਪੀਸੇ ਜਾਂਦੇ ਆ। ਮੈਂ ਨਹੀਂ ਚਾਹੁੰਦੀ ਕਿ ਮੇਰੇ ਘਰ ਦੇ ਵਿੱਚ ਹੀ ਇਹ ਕੁਝ ਹੋਵੇ, ਮੈਂ ਤੁਹਾਨੂੰ ਘਰੋਂ ਬਾਹਰ ਕੱਢ ਦਵਾਂ। ਕਿਰਨ, ਜਦੋਂ ਤੁਹਾਨੂੰ ਵਿਆਹ ਕੇ ਲਿਆਈਦਾ ਨਾ ਇਸ ਘਰ ਵਿੱਚ, ਉਦੋਂ ਇਹੋ ਕਹੀਦਾ ਕਿ ਤੁਹਾਡਾ ਆਪਣਾ ਘਰ ਆ, ਤੁਸੀਂ ਧੀਆਂ ਬਣ ਕੇ ਰਹੋ। ਪਰ ਨਹੀਂ ਪੁੱਤਰ, ਜੇ ਐਸੇ ਤਰ੍ਹਾਂ ਤੁਸੀਂ ਕਰਦੀਆਂ ਰਹੀਆਂ ਤੇ ਉਹ ਦਿਨ ਦੂਰ ਨਹੀਂ ਕਿ ਜਿੱਦਣ ਮੈਂ ਤੁਹਾਨੂੰ ਅੱਡ ਕਰ ਦਵਾਂ। ਮੈਂ ਨਹੀਂ ਚਾਹੁੰਦੀ ਕਿ ਸਾਡੀ ਰਸੋਈ ਇੱਕ ਆ, ਸਾਡੀਆਂ ਰਸੋਈਆਂ ਤਿੰਨ ਬਣ ਜਾਣ। ਇਹ ਹੁਣ ਤੁਹਾਡੇ ਹੱਥ ਵਿੱਚ ਹੈ ਕਿ ਤੁਸੀਂ ਦੋਵਾਂ ਨੇ ਭੈਣਾਂ ਬਣ ਕੇ ਰਹਿਣਾ ਕਿ ਦਰਾਣੀ ਜਠਾਣੀ ਬਣ ਕੇ ਰਹਿਣਾ। ਕਿਰਨ, ਤੂੰ ਵੀ ਛੋਟੀ ਆ, ਤੇਰੇ ਵਿਆਹ ਨੂੰ ਵੀ ਕਿੰਨਾ ਟਾਈਮ ਹੋ ਗਿਆ, ਤੂੰ ਵੀ ਸਮਝਣ ਦੀ ਕੋਸ਼ਿਸ਼ ਕਰ। ਵੇਖ, ਉਹ ਵੱਡੀ ਹੈ ਨਾ, ਉਹ ਸਾਰਾ ਘਰ ਸਾਂਭਦੀ ਹੈ ਨਾ, ਉਹ ਇਹ ਨਹੀਂ ਚਾਹੁੰਦੀ, ਤੇਰੇ ਤੇ ਥੋਪਦੀ ਨਹੀਂ ਗੀ ਕਿ ਤੂੰ ਸਾਰਾ ਘਰ ਦਾ ਕੰਮ ਕਰ। ਉਹ ਇਹ ਚਾਹੁੰਦੀ ਆ ਕਿ ਥੋੜੀ ਬਹੁਤੀ ਮੇਰੇ ਨਾਲ ਮਦਦ ਕਰਵਾ ਦੇਵੇ। ਜਿਸ ਤਰ੍ਹਾਂ ਰੋਟੀ ਬਣਾਉਂਦੀ ਆ, ਤੂੰ ਰੋਟੀ ਸਾਰਿਆਂ ਨੂੰ ਖਵਾ ਦੇ। ਜਿਸ ਤਰ੍ਹਾਂ ਉਹ ਕੱਪੜੇ ਧੋਂਦੀ ਆ, ਉਹ ਚਾਹੁੰਦੀ ਆ ਕਿ ਤੂੰ ਕੱਪੜੇ ਮੇਰੇ ਨਾਲ ਸੁੱਕਣੇ ਪਵਾ ਦੇ। ਜੇ ਉਹ ਬੈਠਦੀ ਆ ਕੰਮ ਕਰਕੇ ਤੇ ਤੂੰ ਉਹਨੂੰ ਕਵੇ, ਦੀਦੀ ਬੈਠੋ, ਮੈਂ ਤੁਹਾਡੇ ਵਾਸਤੇ ਚਾਹ ਬਣਾ ਕੇ ਲੈ ਕੇ ਆਨੀ ਆ, ਆਪਾਂ ਸਾਰੇ ਜਾਣੇ ਰਲ ਕੇ ਚਾਹ ਪੀਨੇ। ਹੋਰ ਤਾਂ ਤੇਰੇ ਕੋਲ ਕੁਝ ਮੰਗਦੀ ਨਹੀਂ। ਥੋੜਾ ਜਿਹਾ ਨਾ ਤੂੰ ਵੀ ਸਮਝ। ਮੇਰਾ ਫਰਜ਼ ਸੀ ਤੁਹਾਨੂੰ ਸਮਝਾਣਾ, ਅੱਗੋਂ ਫੈਸਲਾ ਤੁਹਾਡੇ ਹੱਥ ਹੈਗਾ, ਅੱਡ ਹੋਣਾ ਕਿ ਮਿਲ ਕੇ ਰਹਿਣਾ।
ਨਹੀਂ ਨਹੀਂ ਮੰਮੀ, ਹੁਣ ਆਪਾਂ ਕਦੀ ਨਹੀਂ ਲੜਨਾ। ਆਪਾਂ ਦਰਾਣੀ ਜਠਾਣੀ ਨਹੀਂ, ਭੈਣਾਂ ਭੈਣਾਂ ਬਣ ਕੇ ਰਵਾਂਗੀਆਂ। ਤੇ ਨਾਲੇ ਕਿਰਨ ਵੀ ਮੇਰੀ ਹੁਣ ਆਪੇ ਮਦਦ ਕਰਾਏਗੀ ਤੇ ਤੁਹਾਡੇ ਤੱਕ ਕਦੀ ਸ਼ਿਕਾਇਤ ਦਾ ਮੌਕਾ ਨਹੀਂ ਆਏਗਾ।
ਸਹੀ ਕਿਹਾ।
ਆਪਾਂ ਰਸੋਈ ਨੂੰ ਤਿੰਨ ਨਹੀਂ, ਇੱਕ ਹੀ ਰੱਖਣਾ ਹੈ।
ਇੱਕ ਹੀ ਰੱਖਣਾ। ਨਾਲੇ ਤੁਸੀਂ ਮੈਨੂੰ ਮਾਫ ਕਰ ਦਿਓ ਕਿ ਮੈਂ ਸੋਚਿਆ ਹੀ ਨਹੀਂ ਕਿ ਤੁਸੀਂ ਇੰਨਾ ਕੰਮ ਕਰਦੇ ਜੇ ਸਾਰਾ ਦਿਨ ਤੇ ਮੈਂ ਬਸ ਆ ਕੇ ਤੁਹਾਡੇ ਤੇ ਰੋਬ ਝਾੜ ਦਿੰਨੀ। ਅੱਜ ਤੋਂ ਬਾਅਦ ਆਪਾਂ ਦੋਵੇਂ ਰਲ ਕੇ ਕਰਾਂਗੇ ਜੋ ਕਰਨਾ, ਇੱਕ ਜਾਣੇ ਤੇ ਬੋਝ ਨਹੀਂ ਪਊਗਾ ਘਰ ਦਾ। ਆਪਾਂ ਦੋਵੇਂ ਇਕੱਠੇ ਭੈਣਾਂ ਵਾਂਗ ਕਰਾਂਗੇ, ਜਿਵੇਂ ਭੈਣਾਂ ਇੱਕ ਦੂਜੇ ਨਾਲ ਕਰਦੀਆਂ।
ਤੇ ਹੋਰ ਕੀ, ਨਾਲੇ ਆਪਾਂ ਮੰਮੀ ਨੂੰ ਵੀ ਵਿਹਲੇ ਨਹੀਂ ਬਹਿਣ ਦੇਣਾ। ਆਪਾਂ ਸਬਜ਼ੀ ਕੱਟਣ ਮੰਮੀ ਨੂੰ ਲਾ ਦਿਆ ਕਰਨਾ ਤੇ ਬਣਾ ਆਪਾਂ ਇਕੱਠੇ ਲਿਆ ਕਰਨੀ ਹੈ ਤੇ ਖਾ ਵੀ ਆਪਾਂ ਇਕੱਠੇ ਲਿਆ ਕਰਨੀ ਹੈ।
ਬਿਲਕੁਲ ਜੀ। ਚਲੋ ਜੀ, ਇਸ ਘਰ ਦਾ ਮਸਲਾ ਤੇ ਹੱਲ ਹੋ ਗਿਆ। ਹੁਣ ਹੋ ਸਕਦਾ ਕਿ ਕਈਆਂ ਦੇ ਘਰਾਂ ਵਿੱਚ ਇਹ ਮਸਲਾ ਹੋਵੇ, ਪਰ ਜਿਨ੍ਹਾਂ ਦੇ ਘਰ ਵਿੱਚ ਵੀ ਇਹ ਮਸਲਾ ਹੈਗਾ ਨਾ, ਉਹ ਮਸਲਾ ਵੱਡਿਆਂ ਨੂੰ ਚਾਹੀਦਾ ਹੈ ਕਿ ਜਲਦੀ ਤੋਂ ਜਲਦੀ ਉਹ ਮਸਲਾ ਨਿਪਟਾ ਦੇਣ ਕਿ ਸਾਰੇ ਇੱਕ ਹੋ ਕੇ ਰਹਿਣ। ਇੱਕ ਜਗ੍ਹਾ ਵਿੱਚ ਰਹਿਣ ਦੇ ਵਿੱਚ ਬਹੁਤ ਜ਼ਿਆਦਾ ਤਾਕਤ ਹੈ ਜੀ, ਬਹੁਤ ਜ਼ਿਆਦਾ ਤਾਕਤ ਹੈਗਾ। ਕੱਲੇ ਕੱਲੇ ਕੀ, ਵੈਸੇ ਵੀ ਅੱਜ ਕੱਲ੍ਹ ਕੱਲੇ ਕੱਲੇ ਰਹਿ ਗਏ ਆ, ਦੋ ਜੀ ਆਪ ਤੇ ਇੱਕ ਬੱਚਾ, ਕਿੱਥੇ ਰੌਣਕਾਂ ਹੈਗੀਆਂ।
ਬਿਲਕੁਲ।
ਤੇ ਪੁਰਾਣੇ ਸਮੇਂ 'ਚ ਵੇਖ ਲਓ, ਕਿਚਨ ਇਕੱਠੀਆਂ ਸੀ, ਕਿੰਨੇ ਜਾਣੇ ਇਕੱਠੇ ਰਹਿੰਦੇ ਹੁੰਦੇ ਸੀ, ਪਰ ਅੱਜ ਕੱਲ੍ਹ ਨਹੀਂ।
ਹਮ
ਚਲੋ ਜੀ, ਇਹ ਦਰਾਣੀ ਜਠਾਣੀਆਂ ਨੂੰ ਵੀ ਹੈਗਾ ਆ, ਜਿਹੜੀ ਕੁੜੀ ਨਵੀਂ ਨਵੀਂ ਵਿਆਹ ਕੇ ਹਜੇ ਘਰੇ ਆਈ ਆ ਤੇ ਜਠਾਣੀ ਨੂੰ ਵੀ ਥੋੜਾ ਜਿਹਾ ਪੇਸ਼ੈਂਸ ਰੱਖਣਾ ਚਾਹੀਦਾ ਕਿ ਸਮਝਣ ਦਾ ਮੌਕਾ ਹੈ।
ਕਿ ਉਹਨੂੰ ਸਮਝ।
ਹੁਣ ਜਿਸ ਤਰ੍ਹਾਂ ਮੰਨ ਲਓ ਕਿ ਇੱਕ ਬੱਚਾ ਆਪਾਂ ਸਕੂਲ 'ਚ ਦਾਖਲ ਕਰਵਾਉਂਦੇ ਛੋਟੇ ਬੱਚੇ ਨੂੰ, ਉਹ ਇੱਕ ਦਿਨ ਰੋਂਦਾ, ਦੋ ਦਿਨ ਰੋਂਦਾ, ਤਿੰਨ ਦਿਨ ਰੋਂਦਾ, ਚਾਰ ਦਿਨ ਰੋਂਦਾ, ਹੌਲੀ ਹੌਲੀ ਉਹਦੀ ਆਦਤ ਬਣ ਜਾਂਦੀ ਆ, ਸੈੱਟ ਹੋ ਜਾਂਦਾ ਬੱਚਾ, ਉਹ ਆਪੇ ਚੱਲ।
ਸੈੱਟ ਹੋ ਜਾਂਦਾ
ਐਸੇ ਤਰ੍ਹਾਂ ਹੀ ਜਿਹੜਾ ਨਵਾਂ ਜੀ ਸਾਡੇ ਘਰ 'ਚ ਆਇਆ ਹੁੰਦਾ ਹੈ, ਵਿਆਹ ਕੇ ਜਿਹੜੀ ਨੂੰਹ ਧੀ ਆਈ ਹੁੰਦੀ ਆ, ਉਹਨੂੰ ਵੀ ਦੋ ਚਾਰ ਦਿਨ, ਦਸ ਪੰਦਰਾਂ ਦਿਨ ਲੱਗਦੇ ਨੇ, ਤੇ ਇਸ ਕਰਕੇ ਕਾਹਲੀ ਨਾ ਪਿਆ ਕਰੋ।
ਤੇ ਨਾ ਹੀ ਜਲਦਬਾਜ਼ੀ 'ਚ ਕੋਈ ਗਲਤ ਫੈਸਲਾ ਲੈਣਾ ਚਾਹੀਦਾ
ਹਾਂ,
ਬਿਲਕੁਲ ਜੀ, ਚਲੋ।
ਕਿ ਜਿਹੜਾ ਇੱਕ ਪਰਿਵਾਰ ਹੈ ਉਹ ਮੁੜ ਕੇ ਅੱਡ ਹੋ ਜਾਵੇ, ਕਿਉਂਕਿ ਇੱਕ ਵਾਰੀ ਰਿਸ਼ਤੇ ਅੱਡ ਹੋ ਜਾਣ ਤੇ ਦੁਬਾਰਾ
ਬਿਲਕੁਲ। ਫਿਰ ਜੁੜਦੇ ਨਹੀਂ।
ਨਹੀਂ ਜੁੜਦੇ ਜੀ,
ਜੁੜਦੇ ਨਹੀਂ ਹੈ, ਜੁੜਦੇ ਨਹੀਂ।
ਕਿਉਂਕਿ
ਬਿਲਕੁਲ ਨਹੀਂ ਜੁੜਦੇ। ਕਹਿ ਦਿੰਦੇ ਨੇ ਕਿ ਰਿਸ਼ਤਾ ਇੱਕ ਵਾਰੀ ਟੁੱਟ ਜੇ ਤੇ ਬਣ ਜਾਂਦਾ, ਪਰ ਨਹੀਂ ਬਣਦਾ।
ਹਮ ਨਹੀਂ ਬਣਦਾ,
ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਉਸ ਚੀਜ਼ ਦੀ ਗੰਢ ਰਹਿ ਜਾਂਦੀ, ਖਟਾਸ ਰਹਿ ਜਾਂਦੀ।
ਗੰਢ ਰਹਿ ਹੀ ਜਾਂਦੀ।
ਬੰਦਾ ਫਿਰ ਸੋਚਦਾ ਕਿ ਲੈ ਚੰਗਾ ਸੀ ਛੱਡੇ ਸੀ ਤਾਂ।
ਬਿਲਕੁਲ ਜੀ। ਚਲੋ ਜੀ, ਤੁਹਾਨੂੰ ਇਹ ਸਟੋਰੀ ਤੋਂ ਸਿੱਖਿਆ ਤੇ ਜਿਹੜੇ ਜਿਹੜੇ ਕਰਦੇ ਆ ਕਿਵੇਂ ਦੀ ਲੱਗੀ, ਸਾਨੂੰ ਆਪਣੇ ਕਮੈਂਟ 'ਚ ਜ਼ਰੂਰ ਦੱਸਿਓ ਕਿ ਕਿੰਨਾ ਕਿੰਨਾ ਦੇ ਨਾਲ ਹੁੰਦਾ ਵਾ। ਬੜੇ ਜਾਣੇ ਕਮੈਂਟ ਵੀ ਕਰਦੇ ਹੁੰਦੇ ਆ। ਚਲੋ ਜੀ, ਜੇ ਤੁਹਾਨੂੰ ਸਾਡੀ ਸਟੋਰੀ ਵਧੀਆ ਲੱਗੀ, ਸਟੋਰੀ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।
ਤੇ
ਤੇ ਇਹੋ ਹੀ ਕਹਿਣ ਲੱਗੇ ਹੋਣੇ ਕਿ ਜਿਹੜਾ ਨੂੰਹ ਦੇ ਬਦਲਦੇ ਰੂਪ
ਹਾਂਜੀ ਬਾਕੀ ਹਾਂਜੀ ਬਾਕੀ ਨੇ ਸਾਰੇ ਜਾਣੇ ਕਹਿਣ ਡੇ ਕਿ ਤੁਸੀਂ ਸਟੋਰੀ ਕਿਉਂ ਬੰਦ ਕੀਤੀ। ਤੁਹਾਨੂੰ ਦੱਸਿਆ ਸੀ ਸਟੋਰੀ ਬੰਦ ਨਹੀਂ ਕੀਤੀ, ਉਹ ਦੋ ਤਿੰਨ ਮੈਂਬਰ ਕਿਤੇ ਗਏ ਸੀ, ਫਿਰ ਇਸ ਕਰਕੇ ਰੋਜ਼ ਰੋਜ਼ ਤੁਹਾਨੂੰ ਕੀ ਵਿਖਾਈ ਜਾਂਦੇ, ਇਹੋ ਵਿਖਾਈ ਜਾਣਾ ਸੀ ਪੂਜਾ ਦੀ ਮੰਮੀ ਆ ਗਈ, ਉਹ ਚਲੀ ਗਈ, ਉਹ ਆ ਗਿਆ, ਉਹ ਚਲੇ ਗਿਆ।
ਨਾਲੇ
ਫਿਰ ਇਸ ਕਰਕੇ ਆਪਾਂ ਸਾਰੀ ਟੀਮ ਨੇ ਇਹੋ ਹੀ ਡਿਸਾਈਡ ਕੀਤਾ ਕਿ ਛੋਟੀਆਂ ਛੋਟੀਆਂ ਸਟੋਰੀਆਂ ਪਾਈ ਜਾਈਏ ਤੇ ਦੋ ਕੁ ਦਿਨ ਤੁਸੀਂ ਇੰਜੋਏ ਕਰੋ।
ਇਸ ਕਰਕੇ ਦੋ ਕੁ ਦਿਨ ਪੈਂਡਿੰਗ।
ਇਸ ਵਾਸਤੇ ਮੈਂ ਤੁਹਾਡੇ ਕੋਲ ਸੌਰੀ ਮੰਗਦੀ ਆ ਜਿਹੜੇ ਤਿੰਨ ਚਾਰ ਦਿਨ ਲੇਟ ਹੋ ਗਈ story. Thank you so much ਜੀ।